ਹਾਂਜੀ, ਅੱਜ ਅਸੀਂ ਆਏ ਸੀਗੇ ਇਸ ਦੁਕਾਨ 'ਤੇ ਨਾਨ ਖਾਣ। ਮੈਨੂੰ ਇਸ ਦੁਕਾਨ ਦਾ ਨਾਮ ਤਾਂ ਪਤਾ ਨਹੀਂ ਹੈਗਾ, ਪਰ ਤੁਸੀਂ ਤਸਵੀਰ 'ਚ ਦੇਖ ਲਿਆ ਹੋਊਗਾ ਕਿ ਹਾਂ, ਇਹਨਾਂ ਦੀ ਸੰਗਰੂਰ ਦੇ ਵਿੱਚ ਮਸ਼ਹੂਰ ਨਾਨ ਤੇ ਛੋਲੇ ਭਟੂਰੇ ਦੀ ਦੁਕਾਨ ਹੈ। DC ਦਫ਼ਤਰ ਦੀ ਸੜਕ ਦੇ ਵਿੱਚ ਇਹਨਾਂ ਦੀ ਇਹ ਦੁਕਾਨ ਹੈ। ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਛੋਲੇ ਭਟੂਰੇ ਬਣ ਰਹੇ ਨੇ, ਆਹ ਛੋਲਿਆਂ ਦੀ ਸਬਜ਼ੀ ਹੈ, ਆਹ ਚਟਨੀ ਹੈ ਜੀ ਜਿਹੜੀ ਪਿਆਜ਼ ਵਾਲੀ, ਜਿਹੜੀ ਸਵਾਦ ਲੱਗਦੀ ਹੈ। ਅੰਮ੍ਰਿਤਸਰੀ ਨਾਨ ਨੇ ਜਿਹੜੇ ਇਹਨਾਂ ਦੇ ਬਹੁਤ ਫੇਮਸ ਨੇ। ਮੈਨੇ ਪਿਛਲੇ ਐਤਵਾਰ ਖਾਧੇ ਸੀ ਜੀ, ਜਿਹਦੇ ਵਿੱਚ ਮੈਨੂੰ ਛੋਲੇ ਭਟੂਰੇ ਤਾਂ ਕੋਈ ਖਾਸ ਸਵਾਦ ਵਧੀਆ ਲੱਗੇ ਨਹੀਂ, ਪਰ ਨਾਨ ਬੜੇ ਸਵਾਦ ਲੱਗੇ ਤੇ ਨਾਨ ਦੀ ਵੀਡੀਓ ਤੁਹਾਨੂੰ ਚੈੱਕ ਕਰਵਾ ਰਹੇ ਆਂਗੇ। ਆਹ ਅਸੀਂ ਬਹਿ ਗਏ, ਥੋੜ੍ਹੇ ਜਿਹੇ ਲੇਟ ਹੋ ਗਏ ਸੀ ਕਿਉਂਕਿ ਸੰਡੇ ਕਰਕੇ ਭੀੜ ਹੀ ਬੜੀ ਸੀਗੀ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਨੇ ਨਾਨ ਦੀ ਪਲੇਟ ਕਰਵਾ ਲਈ ਸੀਗੀ, ਪਰ ਮੈਂ ਕਿਹਾ ਤੁਹਾਨੂੰ ਛੋਲੇ ਭਟੂਰੇ ਵੀ ਦਿਖਾ ਦਈਏ ਕਿਉਂਕਿ ਤੁਹਾਡਾ ਵੀ ਜੀਅ ਕਰਨ ਲੱਗ ਜੂਗਾ। ਫਿਰ ਇਹ ਤੋਂ ਬਾਅਦ ਅਸੀਂ ਕਿਹਾ ਕਿ ਚਲੋ ਆਪਾਂ ਆਪਣੇ ਲਈ ਪਲੇਟ ਲਵਾਉਂਦੇ ਹਾਂ ਜੀ ਨਾਨ ਦੀ, ਤੇ ਫਿਰ ਨਾਨ ਦੀ ਲਵਾਈ ਪਲੇਟ। ਇੱਧਰ ਬਾਬਾ ਜੀ ਪੈਸੇ ਚੈੱਕ ਕਰ ਰਹੇ ਸੀ ਤੇ ਇੱਧਰੋਂ ਫਿਰ ਤੁਸੀਂ ਦੇਖ ਹੀ ਸਕਦੇ ਹੋਗੇ ਸਫਾਈ ਵੀ ਵਧੀਆ ਤੇ ਪੈਕਿੰਗ ਹੈ ਜਿਹੜੀ ਇਹਨਾਂ ਦੀ, ਪੈਕਿੰਗ ਵੀ ਬੜੀ ਵਧੀਆ ਢੰਗ ਨਾਲ ਹੁੰਦੀ ਹੈਗੀ। ਤੇ ਐਤਵਾਰ ਨੂੰ ਤਾਂ ਦੇਖੋ ਪੈਕਿੰਗ ਦਾ ਹੀ ਹੁੰਦਾ ਕੰਮ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਭਟੂਰੇ ਦੀ ਪਲੇਟ ਲੱਗ ਰਹੀ ਹੈਗੀ, ਉੱਧਰ ਉਹ ਚੱਕੇ ਗੋਲ ਗੋਲ ਵੱਡੇ ਵੱਡੇ ਭਟੂਰੇ। ਤੇ ਆਹ ਜਾ ਰਹੀ ਆ ਪਲੇਟ ਕਿਸੇ ਦੀ, ਪਰ ਆਪਾਂ ਭਟੂਰੇ ਨਹੀਂ ਖਾਵਾਂਗੇ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਪਲੇਟ ਨਾਨ ਦੀ। ਤੇ ਫਿਰ ਆਹ ਚੈੱਕ ਕਰੋ ਤੁਸੀਂ ਹੁਣ ਨਾਨ ਦੀ ਪਲੇਟ, ਇਹਦੇ ਵਿੱਚ ਅੰਮ੍ਰਿਤਸਰੀ ਟਾਈਪ ਛੋਲੇ ਨੇ। ਇਹ ਜਿਹੜੀ ਚਟਨੀ ਹੈ ਇਹ ਪਿਆਜ਼ਾਂ ਵਾਲੀ, ਇਹ ਵੀ ਬੜੀ ਵਧੀਆ ਸੀ ਤੇ ਮੈਂ ਤਾਂ ਬੁਰਕੀ ਤੋੜ ਹੀ ਲਈ ਸੀ, ਮੈਂ ਕਿਹਾ ਚੱਲ ਕਰੀਏ ਸ਼ੁਰੂਆਤ। ਤੇ ਆਹ ਤੁਸੀਂ ਨਾਨ ਦੀ ਦੇਖੋ ਕੁਆਂਟਿਟੀ ਦੇਖ ਸਕਦੇ ਹੋ। ਜੇ ਤੁਹਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਊਗੀ ਨਾ, ਤਾਂ ਹੀ ਤੁਸੀਂ ਦੂਜਾ ਖਾ ਸਕਦੇ ਹੋ, ਮਤਲਬ ਦੂਜੇ ਨੂੰ ਤਾਂ ਹੀ ਹੱਥ ਪਾਇਓ, ਨਹੀਂ ਇਹ ਪਹਿਲੇ 'ਚ ਹੀ ਬਸ ਕਰਾ ਦਿੰਦਾ। ਮੈਂ ਤਾਂ ਜਿਹੜਾ ਇਹ ਨਾਨ ਖਾਧਾ ਦੋਸਤੋ, ਨਾਨ ਖਾ ਕੇ ਆਨੰਦ ਆ ਗਿਆ ਸੀਗਾ। ਤੁਸੀਂ ਤਸਵੀਰਾਂ ਹੁਣ ਚੈੱਕ ਹੀ ਕਰੋਗੇ ਮੇਰੀਆਂ। ਤੇ ਮੈਂ ਤਾਂ ਭਰਾਵੋ ਇੱਕ ਨਾਨ ਖਾਧਾ ਤੇ ਉਸ ਤੋਂ ਬਾਅਦ ਸ਼ਾਮ ਤੱਕ ਪਾਣੀ ਪੀ ਗਿਆ, ਗਲ ਸੁੱਕੀ ਗਿਆ, ਪਰ ਸਵਾਦ ਬਹੁਤ ਸੀਗਾ, ਬਹੁਤ ਟੇਸਟੀ ਸੀਗਾ। ਤੇ ਤੁਸੀਂ ਵੀ ਜੇਕਰ ਨਾਨ ਲਵਰ ਹੋ ਜਾਂ ਕਦੇ ਭਟੂਰੇ ਖਾਣੇ ਨੇ, ਠੀਕ ਹੈ, ਨਾਨ ਖਾਣੇ ਨੇ, ਤਾਂ ਸੰਗਰੂਰ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਦਿੱਤਾ, DC ਦਫ਼ਤਰ ਦੇ ਕੋਲ ਹੈ ਜਿਹੜੀ ਇਹਨਾਂ ਦੀ ਇਹ ਸ਼ੋਪ ਹੈਗੀ। ਤੇ ਆਪਾਂ ਨੂੰ ਤਾਂ ਪਸੰਦ ਆਏ, ਤੁਹਾਨੂੰ ਜੇਕਰ ਪਸੰਦ ਆਏ ਤਾਂ ਕਮੈਂਟ ਜ਼ਰੂਰ ਕਰਿਓ। ਤੇ ਮੇਰੇ ਤਾਂ ਹੁਣ ਵੀ ਵੋਇਸ ਓਵਰ ਕਰਦੇ ਮੂੰਹ 'ਚੋਂ ਪਾਣੀ ਆ ਰਿਹਾ ਕਿ ਹੁਣ ਜਾ ਕੇ ਫੇਰ ਖਾ ਲਾਂ, ਪਰ ਥੋੜ੍ਹਾ ਜਿਹਾ ਡਾਈਟਿੰਗ 'ਤੇ ਚੱਲ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਥੋੜ੍ਹਾ ਵਜ਼ਨ ਘਟਾ ਲਈਏ ਦੋਸਤੋ। ਪਰ ਆਹ ਤੁਹਾਡਾ ਜਿਹੜਾ ਤੁਹਾਨੂੰ ਦਿਖਾਣੀਆਂ ਹੁੰਦੀਆਂ ਨੇ ਨਾ ਸੌ ਸੌ ਚੀਜ਼ਾਂ, ਫਿਰ ਕਿਤੇ ਨਾ ਕਿਤੇ ਹੁੰਦਾ ਵੀ ਚੱਲ ਯਾਰ ਕੋਈ ਗੱਲ ਨਹੀਂ, ਡਾਈਟਿੰਗ ਕੱਲ੍ਹ ਨੂੰ ਕਰ ਲਾਂਗੇ। ਤੇ ਠੀਕ ਹੈ ਜੀ, ਆਨੰਦ ਮਾਣੋ ਤੇ ਅਗਲੀ ਵੀਡੀਓ ਕੋਈ ਸੰਗਰੂਰ ਦੇ ਸਵਾਦ ਦੀ ਕੋਈ ਐਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।